ਸਲੋਕ ਮਹੱਲਾ ਪੰਜਵਾਂ। ਜੀਵਦਿਆਂ ਨਾ ਚੇਤਿਓ ਮੁਆ ਰਲੰਦੜੋਂ ਖਾਕ। Nanak ਦੁਨੀਆ ਸੰਗੀ ਗੁਜ਼ਾਰਿਆ ਸਾਕਤ ਮੂੜ ਨਪਾਕ।
ਘਰ ਨੂੰ ਲੱਗ ਗਈ ਅੱਗ।
ਹਾਂਜੀ
ਜੇ ਜਿੰਨਾ ਚਿਰ ਜਿਉਂਦਾ ਓਨਾ ਚਿਰ ਜਾਗਿਆ ਨਹੀਂ ਨਾ, ਤਾਂ ਵਿੱਚੇ ਖਾਕ ਤੇ ਰਲ ਜਾਣਾ, ਵਿੱਚੇ ਜਲ ਜੂਗਾ ਘਰ ਦੇ। ਜੇ ਜਾਗ ਗਿਆ ਤੇ ਜਿਉਂਦਾ ਜਿਉਂਦਾ ਭੱਜ ਕੇ ਬਾਹਰ ਨਿਕਲ ਜੂਗਾ, ਘਰ ਪਿਆ ਜਲ ਜੂਵੇ। ਨਹੀਂ ਤਾਂ ਮਰ ਜਾਣਾ, ਵਿੱਚੇ ਰਲ ਜਾਏਗਾ ਖਾਕ ਦੇ, ਜਿੱਥੇ ਘਰ ਆ ਸਰੀਰ ਦੇ ਵਿੱਚੇ ਰਲ ਜਾਏਗਾ। ਕਬਰਾਂ ਕਾਹਦੇ ਬਣਾਈਆਂ ਹੋਈਆਂ ਨੇ, ਸਮਾਧੀਆਂ ਕਾਹਦੇ ਬਣਾਈਆਂ ਹੋਈਆਂ ਨੇ? ਉਹ ਸਮਝਦੇ ਨੇ ਵਿੱਚੋਂ ਰਲਿਆ ਹੋਇਆ ਇਹਦੇ ਖਾਕ ਦੇ, ਉਹੀ ਬੈਠਾ। ਉਹ ਤਾਂ ਹੀ ਮੱਥੇ ਟੇਕਦੇ ਨੇ ਉੱਥੇ ਪੀਰਾਂ ਨੂੰ, ਜੇ ਖਾਕ 'ਚ ਰਲੇ ਹੋਏ ਨੇ ਉਹ, ਇਹ ਮਿੱਟੀ ਨੂੰ ਮੱਥਾ ਟੇਕਦੇ ਨੇ।
ਹਾਂਜੀ। ਨਹੀਂ, ਉਹਨੂੰ ਟੇਕਦੇ।
ਹਾਂ, ਉਹਨੂੰ ਟੇਕਦੇ ਨੇ, ਖਾਕ ਇੱਟਾਂ ਨੂੰ ਟੇਕਦੇ, ਇੱਟਾਂ ਦਾ ਮੁੱਲ ਹੁੰਦੀਆਂ ਨੇ ਭੱਠੇ ਤੋਂ, ਉਹਨਾਂ ਨੂੰ ਨਹੀਂ ਪਤਾ। ਜੇ ਜਿਉਂਦਾ ਨਾ ਚੇਤਿਆ, ਮਰ ਕੇ ਤਾਂ ਖਾਕ 'ਚ ਰਲ ਗਿਆ ਸਮਝ ਲੈ। ਫਿਰ ਮਾਇਆ 'ਚ ਰਲ ਗਿਆ, ਮਾਇਆ 'ਚ ਰਲ ਕੇ ਗਿਆ, ਮਾਇਆ 'ਚ ਰੁਲ ਗਿਆ, ਫਿਰ ਦੂਆ ਜਨਮ ਮਿਲ ਜੂ। ਦੂਆ ਜਨਮ ਮਿਲਣਾ ਖਾਕ 'ਚ ਰਲਣਾ ਹੀ ਹੈ ਅਸਲ ਦੇ ਵਿੱਚ, ਦੂਸਰਾ ਜਨਮ ਜਾਂ ਮਿਲਣਾ, ਫਿਰ ਖਾਕ 'ਚ ਰਲ ਜੂਗਾ। ਹਾਂਜੀ,
Nanak ਦੁਨੀਆ ਸੰਗੀ ਗੁਜ਼ਾਰਿਆ ਸਾਕਤ ਮੂੜ ਨਪਾਕ।
ਸਾਰਾ ਜੀਵਨ ਦੁਨੀਆ ਦੇ ਨਾਲ ਗੁਜ਼ਾਰਤਾ, ਗੁਜ਼ਾਰਿਆ ਦਾ ਗੁਜ਼ਾਰਤਾ। ਸਾਕਤ ਮੂੜ ਨਪਾਕ, ਸਾਕਤ ਮੂਰਖ ਸੀ ਅਸਲ ਦੇ ਵਿੱਚ। ਸਾਕਤ ਕਦੇ ਵੀ ਅਕਲਮੰਦ ਨਹੀਂ ਹੁੰਦਾ। ਜਿਹੜੇ Gurmat ਦਾ ਵਿਰੋਧ ਕਰਦੇ ਨੇ, ਪੈਰਲਲ ਮੱਤਾਂ ਲਈ ਖੜੇ ਨੇ ਨਾ Gurmat ਦੇ ਪੈਰਲਲ, Gurmat ਨੂੰ ਛੱਡ ਕੇ ਜਿੰਨੀਆਂ ਮੱਤਾਂ ਦੇ ਪ੍ਰਚਾਰਕ ਨੇ ਸਭ ਸਾਕਤ ਨੇ। ਸਿੱਖ ਵੀ ਸਾਕਤ ਨੇ, ਜਿਹੜੇ Gurmat ਨੂੰ ਸਹੀ ਨਹੀਂ ਪ੍ਰਚਾਰ ਕਰਦੇ, ਸਾਰੇ ਸਾਕਤ ਨੇ। ਅੱਜ ਸਾਰੇ ਸਿੱਖ ਜਿਹੜੇ ਪਿਓਰ Gurmat ਦਾ ਪ੍ਰਚਾਰ ਨਹੀਂ ਕਰਦੇ, ਸਾਕਤ ਨੇ, ਮੂੜ ਨੇ, ਮੂਰਖ ਨੇ, ਨਾਪਾਕ ਨੇ। ਸ਼ੁੱਧ ਨਹੀਂ ਹਿਰਦਾ ਕਿਸੇ ਦਾ ਵੀ। ਜੇ ਹਿਰਦਾ ਸ਼ੁੱਧ ਹੋਵੇ ਤਾਂ ਤਨਖਾਹ ਨਹੀਂ ਲੈ ਸਕਦੇ Guru ਤੋਂ। Guru ਨੇ ਕਹਿਤਾ ਸੀ ਆ ਜਿਹਨੇ ਤਨਖਾਹ ਲੈਣੀ ਉਹਨੂੰ Sikhi ਨਹੀਂ ਮਿਲਣੀ। ਹਜ਼ੂਰ ਸਾਹਿਬ ਨੂੰ ਜਦ ਗਏ ਨੇ, ਘੋੜੇ ਦੀ ਵਾਗ ਫੜੀ ਇਹਨਾਂ ਨੇ, ਮੱਲ ਵਿੱਚ ਵੀ ਜਾਣ ਨਹੀਂ ਦੇਣਾ, ਪਹਿਲਾਂ ਤਨਖਾਹ ਦੇ ਕੇ ਜਾਓ। ਉਹ ਕਹਿੰਦੇ ਤਨਖਾਹ ਲਵਾਂਗੇ ਸਭ ਦੀ, ਦਵਾਂਗੇ ਰੱਜਵੀਂ ਸਣੇ ਵਿਆਜ, ਪਰ ਸਾਡੇ ਨਾਲ ਔਰੰਗਜ਼ੇਬ ਕੋਲ ਚੱਲੋ। ਨਾਲ ਹੋ ਲੈ। ਹਜ਼ੂਰ ਸਾਹਿਬ ਢਾਲਾਂ ਭਰ ਭਰ ਕੇ ਮੋਹਰਾਂ ਦੀਆਂ ਵੰਡੀਆਂ ਨੇ, ਗਿਣ ਕੇ ਨਹੀਂ ਦਿੱਤੇ ਪੈਸੇ। ਪਰ ਇਹ ਕਹਿਤਾ ਸੀ ਵੀ ਜਿਹਨੇ ਤਨਖਾਹ ਲੈਣੀ ਹੈ ਇੱਕ ਪਾਸੇ ਹੋ ਜਾਓ, ਜਿਹਨੇ Sikhi ਲੈਣੀ ਹੈ ਇੱਕ ਪਾਸੇ ਹੋ ਜਾਓ। ਭਾਈ ਭਾਗੋ ਪੰਜ ਪਿਆਰੇ ਹੋਰ ਸੀ ਜਿਹੜੇ ਸਿੰਘ ਉੱਥੇ ਰਹੇ ਨੇ, ਜਿਹੜੇ ਬਾਅਦ ਚ ਜਿਹਨਾਂ ਦੀ ਹੁਣ ਔਲਾਦ ਹੈ, ਇੱਕ ਪਾਸੇ ਹੋ ਗਏ। ਇਹਨਾਂ ਨੇ ਕਿਹਾ ਅਸੀਂ Sikhi ਲੈਣੀ, ਅਸੀਂ ਤਨਖਾਹ ਨਹੀਂ ਲੈਣੀ, ਅਸੀਂ Guru ਕੇ ਹਾਂ।
Guru ਸਾਡਾ। ਬਾਕੀਆਂ ਨੇ ਤਨਖਾਹ ਲੈ ਲਈ, ਜਿਹਨੇ ਤਨਖਾਹ ਲੈ ਲਈ ਘਰ ਨੂੰ ਆ ਗਏ। ਅੱਜ ਜਿਹੜੇ ਤਨਖਾਹ ਲੈ ਰਹੇ ਨੇ ਗੁਰਦੁਆਰਿਆਂ ਤੋਂ, ਕਿਸ ਬੇਸ ਤੇ ਕਹਿ ਰਹੇ ਨੇ ਅਸੀਂ ਸਿੱਖ? ਜਿਨ੍ਹਾਂ ਦੀਆਂ ਗੱਡੀਆਂ ਦੇ ਪੈਟਰੋਲ ਗੋਲਕ ਚੋਂ ਚੱਲਦੇ ਨੇ, ਕਿਸ ਬੇਸ ਤੇ ਕਹਿ ਰਹੇ ਨੇ ਅਸੀਂ ਸਿੱਖ? ਸਾਡੇ ਕੋਲ ਸਾਖੀਆਂ ਪਈਆਂ ਨੇ, ਉਹ ਸਾਖੀਆਂ ਨੂੰ ਇਹ ਮੰਨ ਲੈਣ, ਸਾਖੀਆਂ ਦਾ ਤਾਂ ਪ੍ਰਚਾਰ ਕਰਦੇ ਹੋ ਤੁਸੀਂ। ਜਿੰਨੇ ਬਿੱਲ ਬਣਦੇ ਨੇ ਤੁਹਾਡੇ ਤਨਖਾਹਾਂ ਦੇ ਗੋਲਕ ਚੋਂ, Guru ਤੋਂ ਤਨਖਾਹ ਲੈ ਰਹੇ ਹੋ, ਕਿਸ ਬੇਸ ਤੇ ਕਹਿ ਰਹੇ ਹੋ ਅਸੀਂ ਸਿੱਖ ਹਾਂ? ਜਿਹੜਾ ਤਨਖਾਹ ਲਊਗਾ ਸਿੱਖ ਨਹੀਂ, ਘਰ ਦਾ ਮਾਲਕ ਨਹੀਂ। ਸਿੱਖ ਤਾਂ ਉਹ ਹੈ ਜਿਹੜਾ Guru ਦਾ ਪਿਆਰਾ ਹੈ, ਪੰਜ ਪਿਆਰੇ ਮਾਲਕ ਹੈ ਉਹ ਤਾਂ। ਸਿੱਖ ਤਾਂ ਪੁੱਤ ਪੁੱਤ ਹੁੰਦਾ, ਸਿੱਖਾਂ ਪੁੱਤਾਂ ਭਾਈਆਂ। ਪੁੱਤ ਤਨਖਾਹ ਲੈਂਦਾ ਹੁੰਦਾ, ਜੇ ਤਨਖਾਹ ਲੈਂਦਾ ਹੁੰਦਾ ਉਹਦਾ ਘਰ ਵੀ ਅੱਡ ਹੁੰਦਾ, ਫਿਰ ਵੱਖਰਾ ਹੁੰਦਾ।
ਠੀਕ ਹੈ ਜੀ।
ਬਾਪ ਮਰੇ ਤੋਂ ਬਾਅਦ ਇਹਨਾਂ ਨੂੰ ਕੋਈ ਮਿਲਦਾ ਹੁੰਦਾ, ਜਿਹੜਾ ਦੇਤਾ ਜਿਉਂਦਾ ਨਹੀਂ ਦੇਤਾ ਉਹਨੂੰ, ਉਹਦਾ ਹਿੱਸਾ ਵੱਖਰਾ ਹੁੰਦਾ। ਹਾਂਜੀ।
ਹਾਂਜੀ, Nanak ਦੁਨੀਆ ਸੰਗੀ ਗੁਜ਼ਾਰਿਆ, ਸਾਕਤ ਮੂੜ ਨਪਾਕ।
ਸਾਖਤ ਮੂੜ ਨਪਾਕ, ਐਵੇਂ ਹੀ ਸਿੱਖ ਸਾਖਤ ਨੇ ਮੂੜ ਨੇ ਦੁਨੀਆ ਦੇ ਸੰਗ ਜੁੜੇ ਹੋਏ ਨੇ। ਉਹੀ ਸਿਆਸਤ ਉਹ ਖੇਡਦੇ ਨੇ, ਉਹੀ ਦੁਨੀਆ ਖੇਡਦੀ ਹੈ। ਉਸੇ ਰਾਜ ਦੀ ਦੌੜ 'ਚ ਉਹ ਪਏ ਹੋਏ ਨੇ, ਮਾਇਆ ਦੀ ਦੌੜ 'ਚ ਜਿਹੜੀ ਦੁਨੀਆ ਪਈ ਹੋਈ ਹੈ। ਸਿੱਖ ਦੁਨੀਆ ਦੀ ਦੌੜ ਤੋਂ ਬਾਹਰ ਹੁੰਦਾ। ਦੁਨੀਆ ਦੇ ਨਾਲ ਸਿੱਖ ਦੀ ਕੋਈ ਸੰਗਤ ਨਹੀਂ ਹੈ। ਜਿਹਦੀ ਦੁਨੀਆ ਨਾਲ ਸੰਗਤ ਹੈ ਉਹ ਸਿੱਖ ਨਹੀਂ ਹੈ। ਇਹ ਪੰਕਤੀ ਦਾ ਸਾਫ਼ ਅਰਥ ਹੈ, ਸਾਫ਼ ਇਸ਼ਾਰਾ ਪੰਕਤੀ ਇਹ ਕਰਦੀ ਹੈ।
ਠੀਕ ਹੈ ਜੀ।
ਦੁਨੀਆ ਸੰਗ ਗੁਜ਼ਾਰਿਆ ਸਾਖਤ ਕੂੜ ਨਪਾਕ।
ਨਪਾਕ।
ਹਿਰਦਾ ਪਾਕ ਨਹੀਂ ਹੈ, ਹਿਰਦਾ ਸ਼ੁੱਧ ਮਲੀਨ ਹੈ, Sikhi ਨਹੀਂ ਹੈ ਅੰਦਰ। ਫੇਰ ਸਿੱਖਾਂ ਸੀ, ਤੁਸੀਂ ਸਿੱਖ ਨਹੀਂ ਹੋ, ਸਾਬਤ ਹੋ ਜਾਣਾ, ਅਦਾਲਤਾਂ 'ਚ ਵੀ ਸਾਬਤ ਹੋ ਜਾਣਾ ਹੈ, ਕੋਰਟਾਂ 'ਚ ਸਾਬਤ ਹੋ ਜਾਣਾ, ਸੁਪਰੀਮ ਕੋਰਟ ਨੇ ਮੰਨ ਲੈਣਾ ਤੁਸੀਂ ਸਿੱਖ ਦੀ। ਇਹ ਤਾਂ ਅਜੇ ਸ਼ੁਰੂ ਹੋਈ ਹੈ ਗੱਲ। ਸਿੱਖ ਕੌਣ ਹੈ ਕੌਣ ਨਹੀਂ ਹੈ, ਇਹਦਾ ਫੈਸਲਾ ਸੁਪਰੀਮ ਕੋਰਟ ਕਰੂ, ਕਿਉਂਕਿ ਗੁਰਦੁਆਰਾ ਐਕਟ ਤਾਂ ਅਸੀਂ ਬਣਾ ਲਿਆ, ਕਾਨੂੰਨ ਦੇ ਦਾਇਰੇ ਤਾਂ ਅਸੀਂ ਆਪੇ ਆ ਗਏ। ਗੁਰਦੁਆਰਿਆਂ ਦੇ ਝਗੜੇ ਤੇ ਸਾਡੇ ਚੱਲਦੇ ਨੇ, ਅਦਾਲਤਾਂ ਦੇ ਵਿੱਚ ਤਾਂ ਸਾਡਾ ਧਰਮ ਗਿਆ ਹੋਇਆ। ਧਰਮ ਦਾ ਹਰ ਫੈਸਲਾ ਅਦਾਲਤ ਕਰ ਸਕਦੀ ਹੈ, ਦਖਲ ਦੇ ਸਕਦੀ ਹੈ। ਅਦਾਲਤ ਨੇ ਸੱਚ ਔਰ ਝੂਠ ਦਾ ਫੈਸਲਾ ਦੇਣਾ ਹੀ ਹੁੰਦਾ। ਸੱਚ ਕੀ ਹੈ, ਝੂਠ ਕੀ ਹੈ, ਉਧਰ ਫੈਸਲਾ ਹੋ ਜੂ। ਤਨਖਾਹ ਲੈਣ ਵਾਲੇ ਸਿੱਖ ਨਹੀਂ ਹਨ। ਇਹ ਰਲ ਕੇ ਕੋਈ ਬੈਠਦਾ ਸੁਭਾਅ ਨਾਲ ਦਾ ਰਲ ਕੇ ਬੈਠੇ ਰਹੋ। ਹਾਂਜੀ,
ਜੀਵੰਦਿਆਂ ਹਰ ਚੇਤਿਆ, ਮਰੰਦਿਆਂ ਹਰ ਰੰਗ, ਜਨਮ ਪਦਾਰਥ ਧਾਰਿਆ, Nanak ਸਾਧੂ ਸੰਗ।
ਇਹ ਹੈ ਗੁਰਮੁਖਾਂ ਦੀ ਪੰਕਤੀ। ਪਹਿਲੀ ਸੀ ਮਨਮੁਖਾਂ ਦੀ ਪੰਕਤੀ।
ਠੀਕ ਹੈ ਜੀ।
ਆ ਦਸ ਪਰਸੈਂਟ ਜਿਹੜੇ ਗੁਰਮੁਖ ਨੇ ਉਹਨਾਂ ਦੇ ਹੱਕ ਦੀ ਪੰਕਤੀ ਹੈ। ਹਾਂ, ਜਿਨ੍ਹਾਂ ਨੇ ਜਿਉਂਦਿਆਂ ਨਹੀਂ ਜੀਵੰਦਿਆਂ
ਹਰ ਚੇਤਿਆ
ਜੀਵਨਿਆਂ ਨੂੰ, ਜਿਨ੍ਹਾਂ ਨੂੰ ਹਰ ਦਾ ਚੇਤਾ ਆ ਗਿਆ, ਹਰ ਨੇ ਉਠਾ ਤੇ ਜਗਾ ਤੇ ਚੇਤਨ ਚੇਤਨ ਹੁੰਦਾ ਜਾਗਣਾ। ਜੇ ਹਰ ਤਾਂ ਜਾਗਦਾ ਹੀ ਹੈ ਹਮੇਸ਼ਾ, ਸਤਿਗੁਰ ਜਾਗਦਾ ਹੈ ਤੇ ਉਹ ਜੇ ਹਰ ਦੇ ਨਾਲ ਉਹ ਵੀ ਜਾਗ ਪਏ, ਦੋਏ ਜਾਗ ਪਏ,
ਮਰੰਦਿਆਂ ਹਰ ਰੰਗ।
ਹਰ ਦਾ ਰੰਗ ਚੜਿਆ ਹੋਊ ਦੋਹਾਂ ਨੂੰ, ਮਰਦੇ ਤਾਂ ਹੈ ਨਹੀਂ ਅਸਰ। ਜਾਂ ਸਰੀਰ ਛੱਡਣਗੇ ਜਾਂ ਮਨ ਸਰੀਰ ਛੱਡੂਗਾ, ਹਰ ਦੇ ਰੰਗ 'ਚ ਰੰਗਿਆ ਹੋਇਆ ਹੋਊਗਾ। ਸਤਿਗੁਰ ਤਾਂ ਨਾ ਜੰਮਦਾ ਨਾ ਮਰਦਾ, ਉਹਦਾ ਤਾਂ ਰੌਲਾ ਹੀ ਨਹੀਂ। ਜੰਮਣ ਮਰਨ ਲੱਗਿਆ ਹੋਇਆ ਜੀਵ ਆਤਮਾ ਨਾਲ। ਜੀਵ ਆਤਮਾ ਜਾਂ ਸਰੀਰ ਛੱਡੂ, ਹਰ ਦੇ ਰੰਗ 'ਚ ਰੰਗੀ ਹੋਊ, ਹਰ ਵਰਗਾ ਹੀ ਰੰਗ ਹੋਊ, ਇੱਕੋ ਹੀ ਗੱਲ ਹੋਊ। ਜੇ ਕਹਿੰਦੇ ਦੁੱਧ ਨੂੰ ਮਹਿ ਦੇ ਚ ਪਾ ਕੇ ਇੱਕੋ ਹੋ ਜਾਂਦੇ ਨੇ, ਰੰਗ ਤਾਂ ਇੱਕੋ ਹੀ ਹੈ ਦੋਵਾਂ ਦਾ।
ਪਦਾਰਥ ਤਾਰਿਆ Nanak ਸਾਧੂ ਸੰਗ।
ਜਨਮ ਪਦਾਰਥ ਮਿਲ ਗਿਆ, ਤਰ ਗਿਆ। Nanak ਸਾਧੂ ਸੰਗ, ਸਾਧੂ ਦੀ ਸੰਗਤ ਵਿੱਚ ਸਾਧੂ ਸੰਗੀ ਹੈ।
ਠੀਕ ਹੈ
ਹੁਣ ਨਾ ਸਾਧੂ ਦਾ ਸੰਗ ਹੈ ਕੀਤਾ ਹੋਇਆ, ਸਾਧੂ ਸੰਗੀ ਹੈ।
ਠੀਕ ਹੈ ਜੀ। ਜਨਮ ਪਦਾਰਥ ਚੌਥਾ ਪਦਾਰਥ ਹੈ ਜੀ।
ਚੌਥਾ ਪਦਾਰਥ ਜੇ ਮਰਿਆ ਮਨ ਤਾਂ ਜਨਮ ਪਦਾਰਥ ਮਿਲਣਾ।
ਠੀਕ ਹੈ ਜੀ।
ਸ਼ਬਦ ਮਰੈ ਮਰੈ ਫਿਰ ਜੀਵ ਹੈ, ਤਾਂ ਫਿਰ ਮਰਨ ਨਾ ਹੋਈ। ਜਦ ਉਪਦੇਸ਼ ਨਾਲ ਮਰਦਾ ਹੈ ਤਾਂ ਜਿਉਂਦਾ ਜਦੇ ਹੋ ਜਾਂਦਾ।
ਇਹਨੂੰ ਫਿਰ ਜਿਹੜਾ ਰਾਮਕਲੀ ਰਾਗ ਦਾ ਸ਼ਬਦ ਹੈ, ਰਾਮ ਨਾਮ ਸਿਮਰ ਤੂੰ ਜੀਵੇਂ ਫਿਰ ਨਾ ਖਾਈ ਮਹਾਕਾਲ, ਇਹ ਹੁਣ ਉਸ ਸਥਿਤੀ 'ਚ ਹੈ ਜੀ।
ਉਹੀ ਗੱਲ ਹੈ, ਪਲਟ ਕੇ ਕਹੀ ਹੋਈ ਹੈ।
ਠੀਕ ਹੈ ਜੀ।
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਗੱਲ ਦਾ ਵੀ ਗੱਲ ਕੀ ਹੈ। ਜਿਉਣ ਉਹਨਾਂ ਨੂੰ ਜਿਉਣ ਮਰਨ ਦਾ ਨਹੀਂ ਪਤਾ, ਉਹਦਾ ਸੰਸਾਰੀ ਜਿਉਣ ਮਰਨ ਨੂੰ ਜਿਉਣ ਮਰਨ ਸਮਝਦੇ ਨੇ।
ਉਹ ਉਹਨਾਂ ਦੇ ਅਰਥ ਜਿਹੜੇ ਹੈ ਉਹ ਚੇਤਨ ਔਰ ਜੜ ਦਾ ਜੋ ਹੈਗਾ ਆਪਸ ਵਿੱਚ ਅੰਤਰ, ਉਹ ਨਹੀਂ ਸਮਝਦੇ।
ਉਹਨਾਂ ਦੀ ਬੁੱਧੀ ਉਹ ਜੜ, ਉਹ ਆਪਣੇ ਆਪ ਨੂੰ ਸਰੀਰ ਤੋਂ ਗਾਂਹ ਦੇਖ ਹੀ ਨਹੀਂ ਸਕਦੇ। ਜਿੰਨਾ ਚਿਰ ਆਤਮਦਰਸ਼ੀ ਨਹੀਂ ਹੋ ਸਕਦਾ, ਓਨਾ ਚਿਰ Gurbani ਨੂੰ ਸਮਝ ਨਹੀਂ ਸਕਦਾ। ਉਹ ਆਪਣੇ ਆਪ ਨੂੰ ਸਰੀਰ ਦੇ ਬਿਨਾਂ ਕੋਈ ਸਮਝਦਾ ਹੀ ਨਹੀਂ। ਕਿ ਦੱਸਣ ਸਰੀਰ ਦੇ ਬਿਨਾਂ ਤੁਸੀਂ ਕੀ ਹੋ, ਸਮਝਾ ਦੇਣ।
ਠੀਕ ਹੈ ਜੀ।
ਉਹ ਤਾਂ ਮਾਇਆ ਤੇ ਅਟਕ ਜਾਂਦਾ, ਸਰੀਰ ਤੇ ਅਟਕ ਜਾਂਦਾ। Kabir ਕਹਿੰਦਾ ਬਾਰ-ਬਾਰ ਮਾਇਆ ਪੇ ਅਟਕੇ, ਬਾਰ-ਬਾਰ ਮੇਰੀ ਸੁਰਤੀ ਅੱਕ ਮਾਇਆ ਤੇ ਅਟਕ ਜਾਂਦੀ ਹੈ। ਨਾਲੇ ਅੱਸੀ ਸਾਲ ਹੋ ਗਏ ਮਾਲਾ ਫੇਰਦੇ ਨੂੰ, ਫਿਰ ਉਪਦੇਸ਼ ਕੀਤਾ, ਕਹਿੰਦਾ ਫਿਰ ਮਾਇਆ ਤੇ ਅਟਕਦੀ ਹੈ। ਉਹ ਤੇ ਪੜ੍ਹਾ ਰਹੇ ਨੇ ਉਹਨੂੰ, ਪੜ੍ਹ ਰਿਹਾ ਜਾ ਕੇ ਮਗਰ ਫਿਰ ਮਾਇਆ ਤੇ ਅਟਕੀ ਜਾਂਦਾ ਜਾ ਕੇ। ਇਹ ਤਾਂ ਅਟਕੇ ਹੋਈ ਮਾਇਆ ਤੇ ਨੇ। ਇਹ ਤਾਂ ਦੋਇਆਂ ਨੂੰ ਨਹੀਂ ਮਾਇਆ ਤੋਂ ਗਾਹਾਂ ਜਾਣ ਦਿੰਦੇ, ਮਾਇਆ ਤੋਂ ਨਹੀਂ ਗਾਹਾਂ ਜਾਣ ਦਿੰਦੇ। ਹਾਂਜੀ,
ਪੌੜੀ ਆਦ ਜੁਗਾਦੀ ਆਪ ਰੱਖਣ ਵਾਲਿਆ, ਸੱਚ ਨਾਮ ਕਰਤਾਰ ਸੱਚ ਪਸਾਰਿਆ।
ਆਪ ਰੱਖਣ ਵਾਲਾ ਆਦਿ ਜੁਗਾਦਿ ਤੋਂ ਰੱਖਿਆ ਕਰਨ ਵਾਲਾ।
ਪਰਮੇਸ਼ਰ ਦੀ ਗੱਲ ਹੋ ਰਹੀ ਹੈ ਜੀ।
ਹਾਂ, ਇਹ ਰੱਖਿਆ ਕਰਨ ਵਾਲੇ ਆਦਿ ਜੁਗਾਦਿ ਤੋਂ।
ਅੱਛਾ ਜੀ।
ਚਾਹੇ ਤਾਂ ਮਾਇਆ ਚ ਵੀ ਨਹੀਂ ਮਰ ਦਿੱਤੇ, ਮਰਿਆ ਕੋਈ ਵੀ ਨਹੀਂ। ਮਾਇਆ ਤੋਂ ਅਲੱਗ ਕਰ ਲੈਂਦਾ ਤਾਂ ਮਾਇਆ ਨਾਲ ਜੋੜ ਦਿੰਦਾ, ਮਰਿਆ ਕਾਹਨੂੰ ਕੋਈ। ਉਹ ਜੰਮਣ ਬਣਦਾ ਤਾਂ ਲੋਕਾਂ ਨੂੰ ਭਰਮੇ ਸੀ, ਰੱਖਣ ਹਾਰਿਆ।
ਸੱਚ ਨਾਮ ਕਰਤਾਰ ਸੱਚ ਪਸਾਰਿਆ।
ਸੱਚ ਨਾਮ ਕਰਤਾਰ, ਕਰਤਾਰ ਦਾ ਨਾਮ ਕੀ ਹੈ? ਸੱਚ ਹੈ, ਉਹਦਾ ਗਿਆਨ ਸੱਚ ਹੈ। ਉਸੇ ਗਿਆਨ ਦਾ ਪਸਾਰਾ ਹੈ ਸਾਰਾ ਸੰਸਾਰ, ਸੱਚ ਪਸਾਰਿਆ, ਸੱਚੇ ਪਸਰਿਆ ਹੋਇਆ ਦੁਨੀਆ ਦਾ ਪਸਾਰਾ, ਇਹਦਾ ਵਜੂਦ ਹੈ। ਐਵੇਂ ਨਹੀਂ ਭਰਮ ਵੀ ਦੁਨੀਆ ਹੈ ਉਹਦੀ, ਦੁਨੀਆ ਹੈ, ਸਾਰਾ ਪਸਾਰਾ ਸੱਚਾ ਹੈ, ਝੂਠ ਦਾ ਪਸਾਰਾ ਨਹੀਂ ਹੈ, ਇਹ ਸੱਚਾ ਪਸਾਰਾ ਹੈ। ਝੂਠ ਦਾ ਪਸਾਰਾ ਵੀ ਹੁੰਦਾ, ਝੂਠ ਦਾ ਪਸਾਰਾ ਕੀ ਹੁੰਦਾ? ਜਿਹੜਾ ਸਾਨੂੰ ਰਾਤ ਨੂੰ ਸੁਪਨਾ ਆਉਂਦਾ ਜਾਂ ਦਿਨ ਨੂੰ, ਉਹ ਝੂਠ ਦਾ ਪਸਾਰਾ ਹੁੰਦਾ। ਕਿ ਮਨ ਝੂਠਾ ਨਾ,
ਠੀਕ ਹੈ ਜੀ।
ਮਨ ਝੂਠਾ, ਝੂਠੇ ਦਾ ਸੁਪਨਾ ਝੂਠਾ, ਸੱਚੇ ਦਾ ਸੁਪਨਾ ਸੱਚਾ। ਸੱਚੇ ਦਾ ਪਸਾਰਾ ਸੱਚਾ, ਝੂਠੇ ਦਾ ਪਸਾਰਾ ਝੂਠਾ।
ਇੱਕ ਦਾ ਅੱਖਰ ਹੈਗਾ ਜੁਗਾਦੀ, ਇੱਕ ਹੁੰਦਾ ਅਨਾਦੀ, ਇਹ ਕੀ ਫਰਕ ਹੈ ਇਹਨਾਂ ਚ ਆਪਸ?
ਜਿਹਦਾ ਆਦ ਨਹੀਂ ਹੈ ਉਹ ਅਨਾਦੀ ਹੈ।
ਅੱਛਾ, ਜੋਤ ਅਨਾਦੀ ਹੈ ਜੀ।
ਜੋਤ ਹੈ ਹੀ ਅਨਾਦੀ, ਜੁਗਾਦੀ ਸ਼ਬਦ ਹੈ, ਹੁਕਮ।
ਅੱਛਾ ਜੀ, ਜਦੋਂ ਤੋਂ ਹੁਕਮ ਚੱਲਿਆ ਜਦ ਤੋਂ ਰੱਖਿਆ ਕਰ ਰਿਹਾ, ਆਦ ਜੁਗਾਦੀ ਆਪ ਰੱਖਣ ਵਾਲੇ ਆ।
ਹਾਂ, ਜੁਗਾਦੀ ਦਾ ਹੁਕਮ ਹੈ।
ਠੀਕ ਹੈ ਜੀ।
ਜਿੰਨਾ ਚਿਰ ਹੁਕਮ ਨਹੀਂ ਪੈਦਾ ਹੋਇਆ, ਸੰਸਾਰ ਨਹੀਂ ਪੈਦਾ ਹੋਇਆ, ਜੁਗੇ ਨਹੀਂ ਪੈਦਾ ਹੋਏ, ਸਮਾਂ ਨਹੀਂ ਪੈਦਾ ਹੋਇਆ, ਇਹ ਤਾਂ ਜੋਤ ਨਾਲ ਪੈਦਾ ਹੋ ਜਾਂਦਾ। ਜੁਗਾਦੀ ਨਹੀਂ ਹੈ ਜੋਤ, ਆਦੀ ਹੈ ਜੋਤ।
ਅੱਛਾ, ਫਿਰ ਅਨਾਦੀ ਕੀ ਹੁੰਦੀ ਹੈ?
ਅਨਾਦੀ ਹੈ ਜਿਹਦਾ ਆਦ ਨਾ ਹੋਵੇ, ਜੋਤ ਦਾ ਆਦ ਨਹੀਂ ਹੈ, ਸ਼ਬਦ ਆਦ ਹੈ। ਸ਼ਬਦ ਪ੍ਰਗਟ ਗੁਪਤ ਹੁੰਦਾ ਹੈ
ਜਦੋਂ ਪ੍ਰਗਟ ਹੁੰਦਾ ਫਿਰ ਜੁਗਾਦ ਸ਼ੁਰੂ ਹੋ ਜਾਂਦਾ।
ਕਿ ਜੁਗ ਸ਼ੁਰੂ ਹੋ ਜਾਂਦਾ, ਪ੍ਰਗਟ ਹੁੰਦਾ ਜਦੋਂ ਸਾਚੇ ਤੋਂ ਪਵਨਾ ਪਿਆ, ਮਾਇਆ ਅੱਡ ਹੋ ਜਾਂਦੀ ਹੈ। ਮਾਇਆ ਨਾਲ ਸਮਾਂ ਨਾਪ ਹੁੰਦਾ, ਮਾਇਆ ਦੇ ਬਿਨਾਂ ਸਮਾਂ ਨਾਪੇ ਨਹੀਂ ਹੁੰਦਾ।
ਜਦੋਂ ਹੁਕਮ ਪ੍ਰਗਟ ਨਹੀਂ ਹੈਗਾ, ਜਦੋਂ ਨਰਵਰ ਧੰਦੂਕਾਰ, ਉਹ ਸਮੇਂ ਆਦ ਦਾ ਸਮਾਂ ਉਹ ਹੈ ਜੀ।
ਆਦ ਨਹੀਂ ਹੈ ਉਹ, ਉਹ ਸਮਾਂ ਤਾਂ ਸਤਯੁਗ ਦਾ ਸਮਾਂ। ਆਦ ਉਸ ਪਲ ਦਾ ਨਾਮ ਹੈ ਜਦੋਂ ਸ੍ਰਿਸ਼ਟੀ ਪੈਦਾ ਕੀਤੀ।
ਅੱਛਾ ਜੀ,
ਆਦ ਔਰ ਅੰਤ ਦਾ ਪਲ ਹੈ। ਆਦ ਅੰਤ ਦੀ ਉਮਰ ਦਾ ਇੱਕ ਪਲ ਪਲ ਦੀ ਹੈ, ਵਿਚਾਲੇ ਤਾਂ ਮੱਧ ਹੈ। ਆਦ ਅੰਤ ਮੱਧ ਤਿੰਨੇ ਸੀ ਨਾ, ਮੱਧ ਦੀ ਉਮਰ ਹੈ ਜਿੰਨੀ ਹੈ। ਦੇਖੋ ਦੋ ਸਿਰੇ ਨੇ ਲਾਠੀ ਦੇ, ਇੱਕ ਸਿਰਾ ਆਦ ਹੈ, ਇੱਕ ਸਿਰਾ ਅੰਤ ਹੈ, ਦੂਏ ਪਾਸਾ ਇੱਕ ਉਤਲਾ ਇੱਕ ਥੱਲੇ ਦਾ।
ਹਾਂਜੀ,
ਲਾਠੀ ਵਿਚਾਲੇ ਵਿਚਾਲੇ ਹੀ ਹੈ,
ਉਹ ਮੱਧ ਹੈ ਜੀ।
ਮੱਧ ਮੱਧ ਲਾਠੀ ਹੈ, ਹੋਰ ਕਿੱਥੇ।
ਠੀਕ ਹੈ। ਅਨਾਦ ਕਿਵੇਂ ਫਿਰ ਦੱਸਾਂਗੇ ਆਪ?
ਅਨਾਦ ਜੋਤ ਹੈ, ਜਿਹਦਾ ਆਦ ਹੈ ਹੀ ਨਹੀਂ ਕਦੇ, ਜਿਹਦਾ ਜਨਮ ਨਹੀਂ ਸਾਬਤ ਹੁੰਦਾ ਕਰ ਸਕਦੇ ਉਹ ਅਨਾਦ ਹੈ।
ਅੱਛਾ ਜੀ,
ਜਿਹਦਾ ਆਦ ਸਾਬਤ ਨਹੀਂ ਹੁੰਦਾ ਉਹ ਅਨਾਦ ਹੈ।
ਠੀਕ ਹੈ।
ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਬੇਸ। ਜਿਹਦਾ ਆਦ ਨਹੀਂ ਨਾ ਸਾਬਤ ਕਰਦੇ, ਜੋਤ ਹੈ ਇਹਦਾ ਆਦ ਨਹੀਂ ਸਾਬਤ ਹੁੰਦਾ,
ਅੱਛਾ ਜੀ,
ਸ਼ਬਦ ਆਦ ਸਾਬਤ ਹੁੰਦਾ।
ਠੀਕ ਹੈ, ਤਾਂ ਹੀ ਆਦਿ ਸੱਚ ਲਿਖਿਆ।
ਮਾਇਆ ਦਾ ਆਦਿ ਸਾਬਤ ਹੁੰਦਾ, ਮਾਇਆ ਦਾ ਅੰਤ ਵੀ ਸਾਬਤ ਹੁੰਦਾ।
ਠੀਕ ਹੈ ਜੀ।
ਸ਼ਬਦ ਦਾ ਅੰਤ ਨਹੀਂ ਹੁੰਦਾ, ਸ਼ਬਦ ਗੁਪਤ ਹੁੰਦਾ।
ਠੀਕ ਹੈ ਜੀ।
ਹਾਂ, ਪ੍ਰਗਟ ਗੁਪਤ ਤੇ ਸ਼ਬਦ ਹੈ, ਇਹਦਾ ਪਤਾ ਲੱਗਦਾ।
ਜੋਤ ਅਨਾਦ ਹੈ ਜੀ।
ਉਹ ਅਨਾਦ ਹੈ।
ਠੀਕ ਹੈ ਜੀ।
ਜੋਤ ਨੇ ਸ਼ਬਦ ਰੂਪ ਧਾਰਨ ਕਰ ਲਿਆ ਤੇ ਜੁਗਾਦ ਹੋ ਗਈ। ਆਦਿ ਵੀ ਹੈ, ਫਿਰ ਜੁਗਾਦ ਵੀ ਹੈ। ਸ਼ਬਦ ਦਾ ਆਦ ਹੈ, ਸਾਰ ਦਾ ਜੁਗਾਦ ਹੈ, ਆਦ ਜੁਗਾਦ ਦੋਏ ਆਪੇ ਜੋਤੇ ਹੋ ਗਈ। ਸ਼ਬਦ ਦਾ ਆਦ ਹੈ, ਸ਼ਬਦ ਪੈਦਾ ਕੀਤਾ, ਸ਼ਬਦ ਸੰਸਾਰ ਦਾ ਆਦ ਹੈ। ਆਦ ਜੁਗਾਦ ਦੋਏ ਹੋ ਗਏ, ਜੋਤ ਨਾਲ ਦੋਏ ਲੱਗਦੇ ਨੇ।
ਹਾਂ। ਊਣਾ ਕਹੀਂ ਨਾ ਹੋਏ ਘਟੇ ਘਟ ਸਾਰਿਆ।
ਉਹਨਾਂ ਕਹੀ ਨਾ ਹੋਏ ਘੱਟੇ ਘੱਟ ਸਾਰਿਆ, ਕਮੀ ਨਹੀਂ ਆਉਂਦੀ ਕਿਤੇ ਕਿਤੇ ਵੀ, ਕਿਸੇ ਭੰਡਾਰ ਦੇ ਵਿੱਚ ਕਮੀ ਨਹੀਂ ਆ ਰਹੀ। ਸਾਰੇ ਘਟਾਂ ਦੇ ਵਿੱਚ ਹੈ, ਹਿਰਦਿਆਂ ਵਿੱਚ ਹੈ, ਉਹਨਾਂ ਕਿਤੇ ਵੀ ਨਹੀਂ ਕਮੀ, ਕਿਤੇ ਵੀ ਨਹੀਂ ਹੈ। ਜ਼ਮੀਨ ਜਵਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਬਾੜ ਹੈ ਨਾ ਘਾਟ ਹੈ ਨਾ ਘਾਟ ਬਾੜ ਹੋਤਾ ਹੈ। ਸੁੱਤਾ ਕੋਈ ਕਿੰਨਾ, ਜਾਗਦਾ ਕਿੰਨਾ, ਭਾਂਡੇ ਇੱਕੋ ਜਿਹੇ ਨੇ, ਘੜੇ ਇੱਕੋ ਜਿਹੇ ਨੇ, ਸਾਰਿਆਂ ਦੇ ਭਰਿਆ ਹੋਇਆ ਕਿੰਨਾ, ਖਾਲੀ ਕਿੰਨਾ। ਗਿਆਨ ਨਾਲ ਕਿੰਨਾ ਭਰਿਆ ਹੋਇਆ, ਬਾਕੀ ਖਾਲੀ ਹੈ, ਬਾਕੀ ਜਾਵਾ।
ਠੀਕ ਹੈ ਜੀ। ਮਿਹਰਬਾਨ ਸਮਰੱਥ ਆਪੇ ਹੀ ਘਾਲਿਆ।
ਇਹ ਮਿਹਰਬਾਨ ਸਮਰੱਥ ਨਹੀਂ ਭਰਿਆ, ਜਿੰਨਾ ਨੂੰ ਵੀ ਭਰਿਆ ਹੋਇਆ ਹੈ।
ਅੱਛਾ ਜੀ।
ਜੋ ਵੀ ਕੁਝ ਹੁਣ ਤਾਈਂ ਹੈਗਾ ਇਹਦੇ ਕੋਲ ਮਾੜਾ ਮੋਟਾ, ਚੁਰਾਸੀ ਲੱਖ ਪੌੜੀ ਚੜਾ ਕੇ ਲਿਆ, ਮਿਹਰਬਾਨ ਸਮਰੱਥੇ ਲਿਆ ਇਹਨੂੰ ਚੜਾ ਕੇ। ਚਾਹੇ ਕਿਸੇ ਦੇ ਘੜੇ 'ਚ ਪਾਣੀ ਥੋੜਾ ਚਾਹੇ ਜ਼ਿਆਦਾ, ਇਹ ਲਿਆਇਆ ਉਹ ਮਿਹਰਬਾਨ ਸਮਰੱਥੇ ਇੱਥੇ ਤੱਕ। ਉਹਦੀ ਘਾਲਣਾ ਨਾਲ ਆਇਆ ਉਹਦੇ ਤੱਕ, ਆਪਣੀ ਮਦਦ ਨਾਲ ਨਹੀਂ ਆਇਆ, ਆਪਣੇ ਪੈਰਾਂ ਨਾਲ ਚੱਲ ਕੇ ਨਹੀਂ ਆਇਆ ਇੱਥੇ ਤੱਕ ਵੀ। ਪੈਰਾਂ ਬਾਝੋਂ ਚੱਲਣਾ ਉੱਥੇ ਤੱਕ। ਹਾਂਜੀ।
ਜਿਨ ਮਨ ਵੁਠਾ ਆਪ ਤੇ ਸਦਾ ਸੁਖਾਲਿਆ, ਆਪੇ ਰਚਨ ਰਚਾਏ ਆਪੇ ਹੀ ਪਾਲਿਆ।
ਜਿਨ ਮਨ ਬੁੱਠਾ ਆਪ, ਜਿਨ੍ਹਾਂ ਦੇ ਮਨ ਦੇ ਵਿੱਚ ਆਪ ਬੋਲਿਆ ਨਾ, ਆਪ ਵਰਖਾ ਕੀਤੀ ਤੇ ਸਦਾ ਸੁਖਾਲਿਆ, ਉਹ ਤਾਂ ਸਦਾ ਹੀ ਸੁਖੀ ਹੋ ਗਏ, ਉਹ ਤਾਂ ਹਮੇਸ਼ਾ ਲਈ ਸੁਖੀ ਹੋ ਗਏ। ਪਰ ਜਿਹਨੇ ਸੁਣ ਲਿਆ ਉਹਨੂੰ ਥੋੜਾ ਚਿਰ ਵਾਸਤੇ ਸੁੱਖ ਹੋ ਗਿਆ, ਜਿਹਨੇ ਮੰਨ ਲਿਆ ਉਹਨੂੰ ਥੋੜਾ ਜਿਹਾ ਜ਼ਿਆਦਾ ਸੁੱਖ ਹੋ ਗਿਆ। ਹਾਂਜੀ।
ਆਪੇ ਰਚਨ ਰਚਾਏ ਆਪੇ ਹੀ ਪਾਲਿਆ।
ਆਪੇ ਰਚਨਾ ਰਚਾਏ ਆਪੇ ਹੀ ਪਾਲਿਆ, ਰਚਨਾ ਵੀ ਉਹਨੇ ਆਪ ਪਰਮੇਸ਼ਰ ਨੇ ਰਚਾਈ ਹੈ, ਪਾਲਣਾ ਵੀ ਕਰ ਲਿਆ ਜੀ।
ਸਭ ਕਿਛ ਆਪੇ ਆਪ ਬੇਅੰਤ ਅਪਾਰਿਆ, ਗੁਰਪੂਰੇ ਕੀ ਟੇਕ Nanak ਸਮਾਲਿਆ।
ਸਭ ਕੁਝ ਆਪੇ ਆਪ। ਉਹਨੇ ਜੋਤ ਨੂੰ ਕਹਿੰਦੇ ਨੇ ਸਭ ਕੁਝ ਆਪੇ ਆਪੇ, ਤੂੰ ਤਾਂ ਉੱਥੇ ਸੱਚਖੰਡ ਵੀ ਤਾਂ ਜੋਤ ਹੈ, ਉੱਥੇ ਜਾਣੀ ਪੂਰੀ ਹੈ, ਇੱਥੇ ਅਧੂਰੀ ਹੈ। ਮਾਇਆ ਦੇ ਵਿੱਚ ਆ ਜਿਹੜਾ ਮਾਇਆ ਦੀਂਹਦੀ ਹੈ, ਇਹ ਸੱਚਖੰਡ ਦਾ ਤਾਂ ਨਹੀਂ, ਇਹਦੇ ਵਿੱਚ ਕੋਈ ਹੈਗਾ ਬੰਦਾ, ਉਹ ਤਾਂ ਲਿਪਤ ਨੇ।
ਅੱਜ ਤੂੰ ਹਾਥੀ, ਕੀੜੇ ਮਕੌੜੇ, ਘੋੜੇ, ਇਹ ਸਭ ਕੁਝ ਆਪੇ ਆਪ ਹੈ, ਤੂੰ ਸਾਰੇ ਸਭ ਕੁਝ ਆਪੇ ਆਪ,
ਬੇਅੰਤ ਅਪਾਰਿਆ।
ਅੰਤ ਨਹੀਂ ਤੇਰਾ। ਜੋਤ ਵੀ ਨਹੀਂ ਮਰਦੀ, ਮਨ ਵੀ ਨਹੀਂ ਮਰਦਾ।
ਠੀਕ ਹੈ।
ਇਹ ਮਨ ਮਰੇ ਨਾ, ਜੋ ਜੋ ਮਰਦਾ ਨਹੀਂ ਬੇਅੰਤ ਹੈ ਉਹ, ਜਿਹਦਾ ਅੰਤ ਨਹੀਂ ਬੇਅੰਤ ਹੈ ਉਹ। ਬੇਅੰਤ ਅਪਾਰਿਆ, ਅਪਾਰ ਕਾਹਦੇ ਕਹੇ ਤੋ? ਅਪਾਰ ਤਾਂ ਕਹੇ ਇਹ ਵੀ ਨਹੀਂ ਪਤਾ ਕਦਾ ਜੰਮਿਆ ਤੂੰ, ਤੇਰੇ ਜਨਮ ਬਾਰੇ ਵੀ ਨਹੀਂ ਕੁਝ ਕਹਿ ਸਕਦੇ ਕਦਾ ਜੰਮਿਆ। ਹਾਂ,
ਗੁਰਪੂਰੇ ਕੀ ਟੇਕ Nanak ਸੰਮਾਲਿਆ।
ਗੁਰਪੂਰੇ ਕੀ ਟੇਕ Nanak ਸੰਭਾਲਿਆ। ਜੇ Guru ਪੂਰੇ ਕੀ ਟੇਕ ਲਾ ਲਵੇ, Nanak ਕਹਿੰਦਾ ਫਿਰ ਸੰਭਾਲਿਆ, ਫਿਰ ਸਮਾ ਜਾਂਦਾ। ਜੇ ਪੂਰਾ ਗਿਆਨ ਦੀ ਟੇਕ ਮਿਲ ਜਵੇ, ਪੂਰੇ ਗਿਆਨ ਦਾ ਆਸਰਾ ਮਿਲ ਜਵੇ, ਫਿਰ ਸੱਚ ਵਿੱਚ ਸਮਾ ਜਾਂਦਾ। ਫਿਰ ਮਾਇਆ ਦੇ ਆਸਰੇ ਦੀ ਲੋੜ ਨਹੀਂ ਰਹਿੰਦੀ। ਮਾਇਆ ਦੇ ਆਸਰੇ ਦੀ ਲੋੜ ਨਹੀਂ ਓਨਾ ਚਿਰ, ਫਿਰ ਖੁੱਡੀ ਦੇ ਆਸਰੇ ਦੀ ਓਨਾ ਚਿਰ ਲੋੜ ਹੈ ਜਿੰਨਾ ਚਿਰ ਪੂਰਾ ਗਿਆਨ ਹੈ ਨਹੀਂ, ਗਿਆਨ ਦੀ ਕਮੀ।
ਅੱਛਾ ਜੀ, ਠੀਕ ਹੈ ਜੀ।